ਇੱਕ ਅਬਲਾ ਡੋਲੇ ਦਾ ਰੂਪ ਏ ਤੇ ਉਹਦਾ ਸਾਧ ਸੰਗਤ ਡੋਲਾ ਕਿਸੇ ਹਾਕਮ ਨੇ ਲੁੱਟ ਲਿਆ। ਗੁਰੂ ਕੇ ਸਿੰਘਾਂ ਨੇ ਉਸ ਡੋਲੇ ਨੂੰ ਬਚਾਇਆ ਤੇ ਹੁਣ ਹਰੀ ਸਿੰਘ ਨਲਵੇ ਦੇ ਸਾਹਮਣੇ ਉਹ ਭੈਣ ਖੜੀ ਹੈ, ਅਬਲਾ ਖੜੀ ਏ। ਉਹ ਮੁਟਿਆਰ ਜਿਹਦੇ ਹੱਥਾਂ ਵਿੱਚ ਲਾਲ ਰੰਗ ਲੱਗਾ ਹੈ, ਸੂਹਾ ਰੰਗ ਸੁਹਾਗ ਦੀ ਨਿਸ਼ਾਨੀ ਏ, ਉਹ ਸਾਹਮਣੇ ਖੜੀ ਏ। ਉਹ ਆ ਕੇ ਇੱਕ ਬਾਦਾਸਤਾਨ ਕਹਿੰਦੀ ਏ, ਵੀਰਿਆ ਮੇਰੀ ਤੇਰੇ ਅੱਗੇ ਆ ਕੇ ਹੁਣ ਇੱਕ ਦਰਖਾਸਤ ਹੈ। ਇਹਦੇ ਵਿੱਚੋਂ ਇਹ ਵੀ ਚਮਕ ਪਏਗੀ ਕਿ ਅਸਲ ਵਿੱਚ ਸਿੱਖ ਦਾ ਕਿਰਦਾਰ ਕੈਸਾ ਹੁੰਦਾ ਸੀ, ਸਿੱਖ ਦੇ ਕਿਰਦਾਰ ਦੀਆਂ ਕਿੰਨਿਆਂ ਜਹਾਨ ਵਿੱਚ ਸ਼ੋਭਾ ਹੁੰਦੀਆਂ ਸਨ। ਹੁਣ ਇਹਨੂੰ ਪਿਆਰ ਨਾਲ ਸੁਣਿਆ ਜੇ। ਕਹਿਣ ਲੱਗੀ, ਵੀਰਿਆ ਜਿਹਦੇ ਨਾਲ ਮੈਂ ਵਿਆਹੀ ਗਈ, ਜਿਹਦੇ ਨਾਲ ਮੈਂ ਲਾਵਾਂ ਲਈਆਂ ਜਾਂ ਜਿਹਦੇ ਨਾਲ ਮੈਨੂੰ ਮਾਪਿਆਂ ਨੇ ਤੋਰਿਆ, ਅੱਜ ਮੈਂ ਭਰੇ ਦਰਬਾਰ ਵਿੱਚ ਕਹਿੰਦੀ ਪਈ ਆਂ, ਅੱਜ ਤੋਂ ਬਾਅਦ ਉਹਦੇ ਮੈਂ ਮੂੰਹ ਨਹੀਂ ਲੱਗਣਾ। ਹਰੀ ਸਿੰਘ ਨਲਵੇ ਦੇ ਵੀ ਕੰਨ ਖੜੇ ਹੋ ਗਏ, ਭੈਣੇ ਕੀ ਕਹਿੰਦੀ ਪਈ ਹੈ? ਕਹਿਣ ਲੱਗੇ ਹਾਂ। ਕਹਿਣ ਲੱਗੇ ਜਦੋਂ ਜਿਹਦੇ ਨਾਲ ਮੈਂ ਲਾਵਾਂ ਲਈਆਂ ਉੱਥੇ ਮੇਰਾ ਇਕਰਾਰਨਾਮਾ ਹੋਇਆ ਸੀ, ਅੱਜ ਤੋਂ ਬਾਅਦ ਮੇਰੀ ਪੱਤ, ਮੇਰੀ ਇੱਜ਼ਤ, ਅਸਲ ਵਿੱਚ ਮੇਰੇ ਦੁੱਖ ਸੁੱਖ ਦਾ ਭਾਈਵਾਲ ਪਤੀ ਬਣਿਆ ਸੀ, ਪਰ ਜਦੋਂ ਮੇਰੇ ਉੱਤੇ ਜ਼ਾਲਮ ਨੇ ਆ ਕੇ ਹਮਲਾ ਕੀਤਾ ਉਦੋਂ ਮੇਰਾ ਪਤੀ ਵੀ ਦੌੜ ਗਿਆ, ਉਦੋਂ ਮੇਰਾ ਨਾ ਉੱਥੇ ਸਹੁਰਾ ਟਿਕਿਆ, ਨਾ ਉੱਥੇ ਸੱਸ ਟਿਕੀ, ਨਾ ਉੱਥੇ ਕੋਈ ਚਾਚਾ ਮਾਮਾ ਬਰਾਦਰੀ ਦਾ ਕੋਈ ਸੱਜਣ ਨਹੀਂ ਟਿਕਿਆ। ਉੱਥੇ ਜੇਕਰ ਟਿਕਿਆ ਤੇ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਟਿਕਿਆ ਹੈ। ਆਖੋ ਸਤਨਾਮ। ਕਹਿਣ ਲੱਗੇ ਉਸੇ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੇ ਸਜੇ ਦਰਬਾਰ ਵਿੱਚ ਇੱਕ ਅਬਲਾ ਤਰਲਾ ਲੈਂਦੀ ਏ, ਹਰੀ ਸਿੰਘ ਨਲਵਾ ਅੱਜ ਮੈਂ ਚਾਹੁੰਦੀ ਹਾਂ ਕਿ ਮੈਂ ਤੇਰੀ ਭੈਣ ਬਣਾ, ਅੱਜ ਤੋਂ ਬਾਅਦ ਮੈਂ ਉਹ ਲਾਚਾਰ ਲੋਕਾਂ ਦੇ ਨਾਲ ਨਹੀਂ ਰਹਿਣਾ ਜਿਹੜੇ ਮੁਸੀਬਤ ਵੇਲੇ ਦੌੜ ਗਏ, ਭੱਜ ਗਏ, ਨੱਸ ਗਏ। ਮੈਂ ਵੀ ਤੇਰੇ ਵਾਂਗੂ ਕਲਗੀ ਵਾਲੇ ਦੀ ਦਾਤ ਪ੍ਰਾਪਤ ਕਰਾਂਗੀ ਤੇ ਰਹਿੰਦੇ ਸਵਾਸਾਂ ਤੱਕ ਗੁਰੂ ਨੇ ਚਾਹਿਆ ਇਸ ਪੰਥ ਕੌਮ ਦੀ ਸੇਵਾ ਕਰਾਂਗੀ। ਮੇਰੀ ਉਹ ਭੈਣੋ, ਮੈਂ ਇੱਕ ਦਾਸਤਾਨ ਸਾਹਮਣੇ ਆ ਗਈ, ਇਮਾਨਦਾਰੀ ਨਾਲ ਤੁਹਾਡੇ ਸਮਕਸ਼ ਤੁਹਾਡੀ ਸੇਵਾ ਵਿੱਚ ਬੇਨਤੀ ਕਰਾਂ। ਵੈਸੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਟੁੰਬ ਕੇ ਵੇਖਿਆ ਜੇ ਮੈਂ ਨਾਂ ਲੈਣ ਲੱਗਾ, ਹੋ ਸਕਦਾ ਸ਼ਾਇਦ ਕਿਸੇ ਨੂੰ ਇਹ ਨਾਂ ਯਾਦ ਹੋਏ। ਇੱਕ ਨਾਂ ਹੁੰਦਾ ਬੀਬੀ ਸੁਰਿੰਦਰ ਕੌਰ। ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਸਿੱਖ ਕੌਮ ਦੇ ਅੰਦਰ ਇੱਕ ਮੁਕਾਮ ਹਾਸਲ ਕਰਕੇ ਗਈ ਤੇ ਅੱਜ ਸਿੱਖ ਕੌਮ ਦੇ ਵਾਰਸਾਂ ਨੂੰ ਪਤਾ ਹੋਏ ਜਾਂ ਕਿਸੇ ਭੈਣ ਨੂੰ ਪਤਾ ਹੋਏ, ਆਪ ਜੀ ਮਾਣ ਨਾਲ ਸੁਣਿਆ ਜੇ, ਇਹ ਸ਼ਹੀਦ ਹੋਣ ਵਾਲੇ ਸ਼ਹੀਦ ਸਿੰਘ ਸਾਹਿਬ ਭਾਈ ਸਤਵੰਤ ਸਿੰਘ ਦੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦਾ ਲੱਥੀ ਖੋਈ ਪੱਗ ਦਾ ਕਦੀ ਇਹਨਾਂ ਮਰਦਾਂ ਨੇ ਜਾ ਕੇ ਇਹਨਾਂ ਨੇ ਜੇਕਰ ਸਿੱਖ ਪੰਥ ਦੀ ਲੱਥੀ ਖੋਈ ਪੱਗ ਫਿਰ ਰੱਖੀ ਸੀ, ਭਾਈ ਸ਼ਹੀਦ ਸਤਵੰਤ ਸਿੰਘ ਦੀ ਇਹ ਮੰਗੇਤਰ ਸੀ।
ਇਤਿਹਾਸ ਤੁਸੀਂ ਸਾਰੇ ਸੁਣਦੇ ਹੋ, ਮੈਂ ਕੋਈ ਤੁਹਾਨੂੰ ਭੜਕਾਉਣ ਵਾਸਤੇ ਨਹੀਂ। ਗੁਰਮਤ ਦਾ ਇੱਕ ਬੜਾ ਪਿਆਰਾ ਕਨਸੈਪਟ ਹੈ ਤੁਹਾਡੀ ਸੇਵਾ ਵਿੱਚ ਰੱਖਣ ਲੱਗਾ। ਇਹ ਤਿਹਾੜ ਜੇਲ੍ਹ ਵਿੱਚ ਹੈ, ਜੋ ਇਹਨੇ ਕਰਮ ਕਰਨ ਤੋਂ ਪਹਿਲਾਂ ਮੰਗਣੀ ਹੋ ਚੁੱਕੀ ਏ। ਸਿੰਘ ਅਸਲ ਵਿੱਚ ਸਭ ਤੋਂ ਵੱਡਾ ਰੁਤਬਾ ਹੈ ਜਥੇਦਾਰ ਸਾਹਿਬ, ਜਿਨ੍ਹਾਂ ਨੂੰ ਅੱਜ ਹਾਲਾਤ ਐਸੇ ਬਣੇ, ਕਈ ਗੱਦਾਰ ਲੋਕਾਂ ਨੇ ਜਾਂ ਆਪਣੇ ਸਵਾਰਥ ਨੂੰ ਮੁੱਖ ਰੱਖ ਕੇ ਕਈਆਂ ਨੇ ਇਹਨਾਂ ਪਦਵੀਆਂ ਨੂੰ ਰੋਲਣ ਦਾ ਅੱਜ ਯਤਨ ਕੀਤਾ ਹੈ, ਮੱਥਾ ਲਾ ਲਿਆ ਅਕਾਲ ਤਖਤ ਨਾਲ। ਮੈਂ ਪਰਸੋਂ ਵੀ ਨਾਡਾ ਸਾਹਿਬ ਤੋਂ ਬੇਨਤੀ ਕੀਤੀ, ਜਿਨ੍ਹਾਂ ਨੇ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਕੋਈ ਵੀ ਹੁਕਮਰਾਨ ਆਇਆ ਜਿਹਨੇ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਿਆ ਹੈ ਤੇ ਉਹਦਾ ਮੱਥਾ ਰਿਹਾ ਨਹੀਂ ਜੇ, ਰਹਿਣਾ ਇਹਨਾਂ ਦਾ ਵੀ ਨਹੀਂ। ਗੁਰੂ ਕਿਰਪਾ ਕਰੇ। ਅਰਜ਼ ਕਰ ਰਿਹਾ ਸਾਂ, ਜਥੇਦਾਰ ਘਰ ਗਿਆ, ਧੀਏ ਅਸੀਂ ਚਾਹੁੰਦੇ ਹਾਂ ਕਿ ਅਸੀਂ ਤੇਰਾ ਕਿਤੇ ਆਨੰਦ ਕਾਰਜ ਹੋਰ ਕਰ ਦਈਏ। ਇਹ ਮਿਸਾਲ ਹੈ ਸਿੱਖ ਪੰਥ ਵਿੱਚ ਨਾ ਹੋਇਆ ਨੇ ਰਾਹ ਰਹਿੰਦੀ ਦੁਨੀਆ ਤੱਕ ਸ਼ਾਇਦ ਹੋ ਸਕੇਗਾ। ਪਤਾ ਉਸ ਭੈਣ ਨੇ ਕੀ ਜਵਾਬ ਦਿੱਤਾ? ਕਹਿਣ ਲੱਗੇ ਮੇਰਾ ਇੱਕੋ ਇੱਕ ਖਾਵੰਦ ਸੀ ਜਿਹਨੂੰ ਮੈਂ ਆਪਣਾ ਪਤੀ ਜਾਣਿਆ ਹੈ ਤੇ ਪਤੀ ਮਾਣਿਆ ਹੈ। ਤੇ ਇੱਥੇ ਫਿਰ ਆਪ ਕਦੀ ਗੌੜੀ ਰਾਗ ਪੜ੍ਹੋ, ਉਹਦੇ ਵਿੱਚ ਇੱਕ ਬਚਨ ਆਉਂਦਾ ਹੈ ਕਿ ਮਾਲਕ ਜੀ ਕਹਿੰਦੇ ਨੇ, ਨਾਨਕ ਜਿਨ ਪ੍ਰਿਓ ਪਰਮੇਸ਼ਰ ਕਰ ਜਾਣਿਆ, ਧੰਨ ਸਤੀ ਦਰਗਹਿ ਪਰਵਾਨਿਆ। ਸੀਲ ਸੰਜਮ ਪ੍ਰਿਆ ਆਗਿਆ ਮਾਨੈ, ਤਿਸ ਨਾਰੀ ਕੋ ਕੋ ਦੁੱਖ ਨਾ ਜਮਾਨੈ। ਕਹੋ ਨਾਨਕ ਜਿਨ ਪ੍ਰਿਓ ਪਰਮੇਸ਼ਰ ਕਰ ਜਾਣਿਆ। ਇਹ ਗੁਰੂ ਗ੍ਰੰਥ ਸਾਹਿਬ ਦਾ ਬਚਨ। ਕਹਿਣ ਲੱਗੇ ਮੈਂ ਜਾਣਿਆ ਇੱਕੋ ਸੀ, ਉਹ ਭਾਵੇਂ ਜੇਲ੍ਹ ਵਿੱਚ ਹੈ, ਰਹਿੰਦੇ ਸਵਾਸਾਂ ਤੱਕ ਉਹਦੀ ਖੋ ਕੇ ਰਵਾਂਗੀ। ਹਾਂ ਮੇਰੇ ਘਰ ਆਇਓ ਤੇ ਗੁਰੂ ਗੋਬਿੰਦ ਸਿੰਘ ਦੇ ਪਿਆਰ ਦਾ ਤਰਲਾ ਪਾ ਕੇ ਮੈਂ ਇੱਕ ਨਿਆਮਤ ਮੰਗਣੀ ਆ, ਉਹਦੀ ਫੋਟੋ ਦੇ ਨਾਲ ਖੁਰ ਮੇਰਾ ਆਨੰਦ ਕਾਰਜ ਜ਼ਰੂਰ ਕਰਵਾ ਕੇ ਜਾਇਆ ਜੇ। ਇਹ ਇਤਿਹਾਸ ਹੈ ਧੀਓ ਭੈਣੋ, ਬਾਪੂ ਦੀ ਪੱਗ, ਪਤੀ ਦੀ ਜਿਹੜੀ ਦਸਤਾਰ, ਇਹਦਾ ਰੁਤਬਾ ਹੁੰਦਾ ਸੀ।
ਆਓ ਮੈਕ ਚੱਲ ਪੈਂਦਾ ਤੇ ਇੱਕ ਦੋ ਮਿੰਟ ਵਾਹਿਗੁਰੂ ਕਿਰਪਾ ਕਰੇ। ਫਿਰ ਮੈਂ ਇਹ ਬੇਨਤੀ ਦੁਹਰਾ ਦਿਆਂ, ਪਹਿਲੀ ਵਾਰ ਇਹ ਇਤਿਹਾਸ ਵਿੱਚ ਸੁਨਹਿਰਾ ਅੰਗ ਲਿਖਿਆ ਗਿਆ। ਉਹਨੇ ਸਾਧ ਸੰਗਤ ਫੋਟੋ ਦੇ ਨਾਲ ਇੱਕ ਕੌਮੀ ਇਤਿਹਾਸ ਜੇ ਸਤਵੰਤ ਸਿੰਘ ਦੀ ਫੋਟੋ ਨਾਲ ਲਾਵਾਂ ਲਈਆਂ, ਤੇ ਉਸ ਤੋਂ ਬਾਅਦ ਕਿਰਦਾਰ ਕੈਸਾ ਹੈ, ਉਹਦਾ ਆਚਰਣ ਕੈਸਾ ਹੈ, ਜ਼ਿੰਦਗੀ ਦਾ ਵਿਹਾਰ ਕੈਸਾ ਹੈ, ਜ਼ਿੰਦਗੀ ਦੇ ਆਦਰਸ਼ ਕੈਸੇ ਨੇ। ਰਹਿੰਦੇ ਸਵਾਸਾਂ ਤੱਕ ਰੋਜ਼ ਗੁਰੂ ਘਰ ਜਾਂਦੀ ਰਹੀ। ਇੱਥੋਂ ਤੱਕ ਵਿਦਵਾਨ ਪੁਰਸ਼ ਲਿਖਦੇ ਨੇ ਇੰਨੀ ਕੁ ਸੱਤਿਆ ਆ ਗਈ ਸੀ ਜੀਵਨ ਵਿੱਚ, ਜਿਹੜਾ ਵੀ ਮੁਬਾਰਕ ਗਲਵੇ ਤੋਂ ਬਚਨ ਕਹਿ ਦਿੰਦੀ ਸੀ ਪੱਥਰ ਤੇ ਲਕੀਰ ਹੋ ਜਾਂਦਾ ਸੀ। ਆਖੋ ਸਤਨਾਮ। ਅਸੀਂ ਉਹਨਾਂ ਦੇ ਵਾਰਸ ਖਾਂ, ਗੁਰੂ ਕਿਰਪਾ ਕਰੇ। ਇੱਕ ਬੇਨਤੀ ਹੋਰ ਕਰਾਂ, ਇੱਕ ਨਾ ਦਸਵੇਂ ਪਾਤਸ਼ਾਹ ਵੇਲੇ ਸਿੱਖਾਂ ਦੀ ਜ਼ਿੰਦਗੀ ਦੀ ਨੁਹਾਰ ਕੈਸੀ ਹੁੰਦੀ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਬਾਦਸ਼ਾਹ ਦਰਵੇਸ਼ ਸਤਿਗੁਰੂ ਨੇ ਔਰੰਗੇ ਦੇ ਨਾਲ ਜੇਕਰ ਜੰਗਾਂ ਲੜੀਆਂ ਨੇ, ਉਹਦਾ ਪੁੱਤਰ ਭਿਖਾਰੀ ਬਣ ਕੇ ਆਇਆ, ਗੁਰੂ ਗੋਬਿੰਦ ਸਿੰਘ ਮੈਨੂੰ ਰਾਜ ਦਵਾ ਸਕਣਾ ਤੇ ਤੂੰ ਦਵਾ ਸਕਣਾ। ਜਿਹਦੇ ਪਿਓ ਦੇ ਨਾਲ ਬਾਪੂ ਜੰਗਾਂ ਪਿਆ ਲੜਦਾ ਹੋਏ, ਉਹਦਾ ਪੁੱਤਰ ਜੇਕਰ ਦਰਬਾਰ ਵਿੱਚ ਆਇਆ, ਉਹਨੇ ਆਖਿਆ ਰਾਜ ਚਾਹੀਦਾ, ਤੇ ਗੁਰੂ ਗੋਬਿੰਦ ਸਿੰਘ ਨੇ ਉਹਦੇ ਪੁੱਤਰ ਨੂੰ ਰਾਜ ਦਵਾਇਆ ਹੈ। ਭਾਈ ਧਰਮ ਸਿੰਘ ਸ਼ਹੀਦੀ ਫੌਜਾਂ ਘੱਲੀਆਂ, ਤਾਰਾ ਆਜਮ ਦੇ ਨਾਲ ਜੰਗ ਹੋਇਆ ਤੇ ਬਹਾਦਰ ਸ਼ਾਹ ਮੌਜਮ ਸ਼ਾਹ ਦਾ ਨਾਂ ਸੀ, ਬਹਾਦਰ ਸ਼ਾਹ ਦਾ ਲਕਬ ਲੈ ਕੇ ਹਿੰਦੁਸਤਾਨ ਦਾ ਇਹ ਮਾਲਕ ਬਣਿਆ। ਧਿਆਨ ਦਿਆ ਜੇ, ਆਗਰੇ ਦੀ ਧਰਤੀ ਏ। ਉਸ ਵੇਲੇ ਨਾ ਇੱਥੇ ਜਾਜੋ ਦੇ ਇਲਾਕੇ ਵਿੱਚ ਬੜੇ ਭਿਆਨਕ ਜੰਗਲ ਹੁੰਦੇ ਸਨ। ਆ ਪਿੱਛੇ ਜੇ ਇੱਕ ਨਾਂ ਸੁਣਿਆ ਹੋਵੇਗਾ ਸ਼ਾਇਦ ਆਪ ਜੀ ਨੇ, ਚੰਬਲ ਦੀ ਘਾਟੀ ਦੇ ਡਾਕੂ, ਮੈਨੂੰ ਨਾਂ ਉਹ ਚੇਤੇ ਸੁਰਤ ਵਿੱਚੋਂ ਵਿਸਰ ਗਿਆ ਏ, ਵਿਰੱਪਣ ਕਰਕੇ ਸ਼ਾਇਦ ਸਰਕਾਰ ਕੰਬਦੀ ਸੀ। ਉਹਨਾਂ ਸਮਿਆਂ ਵਿੱਚ ਵੀ ਇਸ ਜਾਜੋ ਦੇ ਇਲਾਕੇ ਦੇ ਅੰਦਰ ਨਾ ਮੈਦਾਨੀ ਇਲਾਕਾ ਥੋੜਾ ਸੀ ਤੇ ਬੜਾ ਭਿਆਨਕ ਜੰਗਲ ਸੀ। ਇੱਕ ਖੁੰਕਾਰ ਇੱਥੇ ਆਦਮਖੋਰ ਸ਼ੇਰ ਰਹਿੰਦਾ ਹੈ, ਪਿੰਡ ਵਿੱਚ ਆਉਂਦਾ ਹੈ, ਰੋਜ਼ ਆ ਕੇ ਕਦੀ ਪਿੰਡ ਦਾ ਕੋਈ ਜਾਨੀ ਨੁਕਸਾਨ, ਮਾਲੀ ਨੁਕਸਾਨ, ਕਦੀ ਕੁਝ ਨੁਕਸਾਨ ਕਰਨਾ ਤੇ ਕਰਕੇ ਵਾਪਸ ਫਿਰ ਆਪਣੀ ਜੰਗਲ ਵਿੱਚ ਜਾ ਵੜਨਾ। ਹੁਣ ਉੱਥੋਂ ਦੇ ਲੋਕ ਤੰਗ ਬੜੇ ਨੇ। ਸਬੱਬ ਇਹ ਬਣਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪ ਸੱਦਾ ਦਿੱਤਾ ਹੈ ਬਹਾਦਰ ਸ਼ਾਹ ਨੇ, ਕਿਲੇ ਵਿੱਚ ਸੁਭਾਏਮਾਨ ਨੇ ਤੇ ਉੱਥੇ ਸਾਧ ਸੰਗਤ ਬਹਾਦਰ ਸ਼ਾਹ ਵੀ ਬੈਠਾ ਹੈ। ਬਹਾਦਰ ਸ਼ਾਹ ਪਹਿਲਾਂ ਵੀ ਦੋ ਤਿੰਨ ਵਾਰ ਜਰਨੈਲਾਂ ਨੂੰ ਕਹਿ ਚੁੱਕਾ ਹੈ, ਕੋਈ ਜਾਏ ਤੇ ਮੈਂ ਉਹਨੂੰ ਜੋ ਚਾਹੀਦਾ ਇਨਾਮ ਦਿਆਂਗਾ। ਉਸ ਸ਼ੇਰ ਦਾ ਜਾ ਕੇ ਖਾਤਮਾ ਕਰਕੇ ਆਏ। ਕੋਈ ਸੂਰਮਾ ਉੱਠਦਾ ਨਹੀਂ। ਅੱਜ ਕਲਗੀਧਰ ਬਾਪੂ ਦਾ ਵੀ ਨਾਲ ਦਰਬਾਰ ਸਜਿਆ, ਬਹਾਦਰ ਸ਼ਾਹ ਵੀ ਥੱਲੇ ਬੈਠਾ ਹੈ। ਇੰਨੇ ਨੂੰ ਪਿੰਡ ਵਾਲੇ ਲੋਕ ਆ ਗਏ, ਕਹਿੰਦੇ ਨੇ ਅਸੀਂ ਬੜੇ ਤੰਗ ਖਾਂ। ਉਹਨਾਂ ਨੂੰ ਜਦੋਂ ਗੁਰੂ ਸਾਹਿਬ ਦੇ ਦਿਦਾਰੇ ਹੋਏ, ਚਾਅ ਚੜ੍ਹ ਗਿਆ। ਕਹਿਣ ਲੱਗੇ ਉਹਦੀ ਗੋਦ ਵਿੱਚ ਆਏ ਹਾਂ ਜਿਹੜਾ ਦੁਖਿਆਰਿਆਂ ਨੂੰ ਕਦੀ ਖਾਲੀ ਨਹੀਂ ਜਾਣ ਦਿੰਦਾ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸਤਿਗੁਰ ਨੇ ਨਾ ਜਦੋਂ ਵੇਦਨਾ ਸੁਣੀ, ਇੰਨੇ ਨੂੰ ਨਾ ਉੱਥੇ ਇੱਕ ਰੋਸ਼ਨ ਸਿੰਘ ਨਾਂ ਦਾ ਸਿੱਖ ਸੀ, ਅੰਮ੍ਰਿਤਧਾਰੀ ਸਿੰਘ, ਖੜਾ ਹੋ ਗਿਆ। ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰੋ, ਮੈਨੂੰ ਆਗਿਆ ਦਿਓ, ਪਿੰਡ ਵਾਲਿਆਂ ਦੀ ਵੇਦਨਾ ਤੁਹਾਡੇ ਤੱਕ ਆਈ ਏ, ਹੁਣ ਤੁਹਾਡਾ ਬਿਰਦ ਏ, ਤੁਸੀਂ ਖਾਲੀ ਨਹੀਂ ਜਾਣ ਦਿੰਦੇ। ਬਹਾਦਰ ਸ਼ਾਹ ਦੀ ਗੱਲ ਛੱਡੋ, ਹੁਣ ਪਿੰਡ ਵਾਲਿਆਂ ਦੀ ਬੇਨਤੀ ਤੁਹਾਡੇ ਤੱਕ ਹੈ ਤੇ ਤੁਹਾਡਾ ਸਿੰਘ ਹਾਜ਼ਰ ਏ, ਮੈਨੂੰ ਹੁਕਮ ਕਰੋ, ਸ਼ੇਰ ਦਾ ਮੁਕਾਬਲਾ ਕਰਨ ਜਾਵਾਂਗਾ। ਇੱਕ ਵਿਦਵਾਨ ਪੁਰਸ਼ ਨੇ ਉਹਦੇ ਵਿੱਚ ਰੰਗਤ ਭਰੀ, ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਸ਼੍ਰੀ ਸਾਹਿਬ ਦੇਣਾ ਚਾਹਿਆ। ਸਤਿਗੁਰੂ ਪੀਰ ਮੰਨਦੇ ਨੇ ਨਾ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਾਹਿਬ ਸਰੋਈ ਸਹਿਤੀ ਯਹ ਹਮਾਰਾ ਪੀਰ। ਤਖਤਾਂ ਤੇ ਜਾਓ ਜਾਂ ਗੁਰ ਸਥਾਨਾਂ ਤੇ ਜਾਓ, ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਸਿਜਦਾ ਕਰਦੇ ਹੋ, ਚੇਤੇ ਰੱਖਿਆ ਜੇ ਉਦੋਂ ਸ਼ਸਤਰਾਂ ਨੂੰ ਵੀ ਸਿਜਦਾ ਕਰਨੇ ਆ। ਤੇ ਇਹ ਗੁਰੂ ਗੋਬਿੰਦ ਸਿੰਘ ਦਾ ਸੁਪਨਾ ਸੀ, ਮੇਰਾ ਸਿੰਘ ਹੋਵੇ ਜਿਹਨੂੰ ਸ਼ੇਰ ਦਾ ਨਾਂ ਲਕਬ ਮਿਲਿਆ ਹੈ, ਉਹ ਬਣਦਾ ਹੀ ਤਾਂ ਹੈ ਜੇਕਰ ਉਹਦੇ ਕੋਲ ਸੋਹਣਾ ਸ਼ਸਤਰ ਹੈ। ਸਿੰਘੋ, ਇਹ ਕਿੱਲੀਆਂ ਤੇ ਨਾ ਟੰਗਿਆ ਕਰੋ। ਇਹ ਨਹੀਂ ਕਿ ਜਦੋਂ ਬਾਹਰ ਨਿਕਲਣਾ ਤੇ ਸ਼ਸਤਰ ਉੱਤੋਂ ਤੇ ਨੇ ਤੇ ਅਦਰਵਾਈਜ਼ ਪਤਾ ਹੀ ਨਹੀਂ। ਗੁਰੂ ਨੇ ਤੁਹਾਨੂੰ ਇਹ ਰਹਿਮਤ ਬਖਸ਼ੀ ਹੈ ਤੇ ਇਹਨੂੰ ਮਾਣਿਆ ਕਰੋ। ਗੁਰੂ ਕਿਰਪਾ ਕਰੇ। ਰੋਸ਼ਨ ਸਿੰਘ ਬੋਲਿਆ, ਸਤਿਗੁਰੂ ਨਹੀਂ, ਜੇਕਰ ਤੁਹਾਡਾ ਸ਼੍ਰੀ ਸਾਹਿਬ ਸ਼ਸਤਰ ਲੈ ਕੇ ਗਿਆ, ਬਹਾਦਰ ਸ਼ਾਹ ਜਾਂ ਇਹਦੇ ਦਰਬਾਰੀਆਂ ਸੰਤਰੀਆਂ ਮੰਤਰੀਆਂ ਵਿੱਚ ਵਿਚਾਰ ਆਏਗੀ ਗੁਰੂ ਦੇ ਸ਼ਸਤਰ ਵਿੱਚ ਅਜਮਤ ਸੀ, ਇਹ ਆਦਮਖੋਰ ਬੱਬਰ ਸ਼ੇਰ ਨਾਲ ਮੁਕਾਬਲਾ ਕਰਕੇ ਆਇਆ। ਸਤਿਗੁਰੂ ਮੈਂ ਤੁਹਾਡਾ ਸ਼੍ਰੀ ਸਾਹਿਬ ਨਹੀਂ, ਕਿਰਪਾ ਕਰੋ ਸ਼ਸਤਰ ਮੈਂ ਆਪਣੇ ਹੀ ਲਿਜਾਵਾਂਗਾ। ਇੰਨੇ ਚਿਰ ਨੂੰ ਫਿਰ ਇੱਕ ਫੁਰਨਾ ਬਣਿਆ, ਕਹਿਣ ਲੱਗੇ ਸਤਿਗੁਰੂ ਜੇਕਰ ਮੈਂ ਸ਼ਸਤਰ ਆਪਣਾ ਲੈ ਕੇ ਗਿਆ ਨਾ, ਇਹਦੇ ਜਿੰਨੇ ਵੀ ਮੌਲਵੀ ਬੈਠੇ ਨੇ ਇਹਨਾਂ ਦੇ ਮਨ ਵਿੱਚ ਇਹ ਵਿਚਾਰ ਹੈ ਕਿ ਹੋ ਸਕਦਾ ਹੈ ਕਿਸੇ ਸਮੇਂ ਗੁਰੂ ਗੋਬਿੰਦ ਸਿੰਘ ਨੇ ਸ਼ਸਤਰ ਦਿੱਤਾ ਹੋਏ ਤੇ ਇਹਦੇ ਵਿੱਚ ਅਜਮਤ ਸੀ, ਬੱਬਰ ਸ਼ੇਰ ਦਾ ਮੁਕਾਬਲਾ ਕਰਕੇ ਆ ਗਿਆ, ਪਰ ਕਿਰਪਾ ਕਰ ਹੁਣ ਤੇਰੇ ਚਰਨਾਂ ਵਿੱਚ ਡਿੱਗਿਆ, ਬਸ ਮੈਨੂੰ ਥਾਪੜਾ ਦੇ, ਆ ਮੇਰਾ ਸੋਟਾ ਹੀ, ਤੇਰਾ ਰੋਸ਼ਨ ਸਿੰਘ ਜਾਏਗਾ ਤੇ ਇਸ ਸੋਟੇ ਦੇ ਨਾਲ ਬੱਬਰ ਸ਼ੇਰ ਦਾ ਮੁਕਾਬਲਾ ਕਰਕੇ ਆਏਗਾ।
ਹੁਣ ਵੇਖੋ ਨੇ ਨਾਲ ਮੰਗਿਆ। ਬਚਿੱਤਰ ਸਿੰਘ ਨੂੰ ਕਦੀ ਕਿਹਾ ਸੀ, ਬਚਿੱਤਰ ਸਿੰਘਾ ਦੁਨੀ ਚੰਦ ਨੱਸ ਗਿਆ ਰਾਤ ਨੂੰ, ਤੈਨੂੰ ਨਹੀਂ ਪਤਾ ਤੇਰਾ ਸਰੀਰ ਵਿੱਚ ਇੰਨੀ ਜਾਨ ਨਹੀਂ, ਲੱਤਾਂ ਤੇਰੀਆਂ ਕਮਜ਼ੋਰ, ਕੱਦ ਤੇਰਾ ਛੋਟਾ। ਪਰ ਬਚਿੱਤਰ ਸਿੰਘ ਨੇ ਮਾਣ ਨਾਲ ਕਿਹਾ ਸੀ, ਭਲਿਓ ਲੋਕੋ ਤੁਹਾਨੂੰ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਮੇਰੇ ਨਾਲ ਖੈ, ਅਸ਼ੀਰਵਾਦ ਗੁਰੂ ਗੋਬਿੰਦ ਸਿੰਘ ਦਾ ਲੈ ਕੇ ਚੱਲਿਆ ਵਾਂ। ਇੱਕ ਉੱਥੇ ਸ਼ਰਾਬੀ ਖਾਥੀ ਕੀ ਖੁਣ ਭਾਵੇਂ ਸੌ ਵੀ ਆ ਜਾਣ, ਇਹ ਜਿੱਤ ਪ੍ਰਾਪਤ ਕਰਕੇ ਆਏਗਾ। ਆਖੋ ਸਤਨਾਮ। ਅਸ਼ੀਰਵਾਦ ਹੈ ਨਾ, ਭਰੋਸਾ ਹੈ ਨਾ, ਸਿੱਖ ਦਾ ਸਿਦਕ ਹੈ। ਇਹਨੂੰ ਭੱਟ ਸਾਹਿਬਾਨ ਕਹਿੰਦੇ ਨੇ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਕਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ। ਨਿਸ ਬਾਸੁਰ ਏਕ ਸਮਾਨ ਧਿਆਨ ਸੋ ਨਾਮ ਸੁਨੇ ਸੁਤ ਭਾਨ ਡਰਿਓ। ਭਨ ਦਾਸ ਆਸ ਜਗਤਰ ਗੁਰੂ ਕੀ ਪਾਰਸ ਭੇਟ ਪਰਸ ਕਰਿਓ। ਰਾਮਦਾਸ ਗੁਰੂ ਖਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਮੰਗਿਆ ਕਰੋ ਕਦੀ, ਸਤਿਗੁਰੂ ਗੁਰੂ ਰਾਮਦਾਸ ਕਿਰਪਾ ਕਰ ਮੇਰੇ ਸਿਰ ਤੇ ਹੱਥ ਰੱਖ। ਗੁਰੂ ਗ੍ਰੰਥ ਸਾਹਿਬ ਬਾਪੂ ਕਿਰਪਾ ਕਰ, ਸਿਰ ਉੱਪਰ ਠਾਡਾ ਗੁਰ ਸੂਰਾ। ਜਦੋਂ ਸੂਰਮਾ ਸਤਿਗੁਰ ਕਿਤੇ ਹੱਥ ਰੱਖ ਦਵੇ ਨਾ, ਉਹਦੀ ਰੱਖਿਆ ਆ ਜਾਏ। ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ ਜਮ ਲੱਜਾਏ ਕਰ ਭਾਗਾ। ਇਹਦਾ ਪਾਠ ਲੱਜਾਏ, ਉਹ ਵੀ ਲੱਜਾਵਾਨ ਹੋ ਜਾਂਦਾ ਹੈ, ਉਹਨੂੰ ਵੀ ਨੱਸਣਾ ਪੈਂਦਾ ਹੈ। ਕਿਉਂ? ਨੇੜੇ ਨਹੀਂ ਜੇ ਲੱਗਦਾ। ਰੋ ਵਿਚਾਰ। ਰੋਸ਼ਨ ਸਿੰਘ ਚੱਲਿਆ, ਹੱਥ ਵਿੱਚ ਸੋਟਾ ਲਿਆ। ਸ਼ਾਮ ਪੈਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਨਾਲ ਸੀ। ਜਿੱਥੇ ਬਹਾਦਰ ਸ਼ਾਹ ਦੇ ਵੱਡੇ ਵੱਡੇ ਜਰਨੈਲ ਜਵਾਬ ਦੇ ਗਏ, ਉੱਥੇ ਰੋਸ਼ਨ ਸਿੰਘ ਜਾ ਕੇ ਉਸ ਬੱਬਰ ਸ਼ੇਰ ਨੂੰ ਇੱਕ ਸੋਟੇ ਦੇ ਨਾਲ ਮੁਕਾਬਲਾ ਕਰਕੇ ਉਹਨੂੰ ਮੁਕਾ ਕੇ ਉਹਨੂੰ ਸਾਧ ਸੰਗਤ ਮੋਢੇ ਤੇ ਲੱਦ ਕੇ ਗੁਰੂ ਗੋਬਿੰਦ ਸਿੰਘ ਦੀ ਸ਼ਰਨ ਵਿੱਚ ਲਿਆ ਕੇ ਰੱਖ ਦਿੱਤਾ। ਕਹਿਣ ਲੱਗੇ, ਲੈ ਸਤਿਗੁਰੂ, ਆਹ ਹੀ ਸ਼ੇਰ ਸੀ ਜਿਹੜਾ ਤੰਗ ਪਿਆ ਕਰਦਾ ਸੀ। ਬਹਾਦਰ ਸ਼ਾਹ ਬੜਾ ਹੈਰਾਨ ਹੋਇਆ। ਹੁਣ ਆਹ ਧਿਆਨ ਨਾਲ ਸੁਣਿਆ ਜੇ ਬੇਨਤੀ। ਬਹਾਦਰ ਸ਼ਾਹ ਨੇ ਕੀ ਕੀਤਾ, ਉਸੇ ਵੇਲੇ ਇੱਕ ਕੀਮਤੀ ਹੀਰਿਆਂ ਜੜੀ ਇੱਕ ਕੀਮਤੀ ਮਾਲਾ ਰੋਸ਼ਨ ਸਿੰਘ ਦੇ ਗਲ ਵਿੱਚ ਪਾਉਣ ਲੱਗਾ। ਰੋਸ਼ਨ ਸਿੰਘ ਨੇ ਬਾਂਹ ਫੜ ਲਈ, ਕਹਿਣ ਲੱਗੇ, ਨਹੀਂ ਬਹਾਦਰ ਸ਼ਾਹ ਰੁਕ ਜਾ, ਬੜਾ ਮਹਿੰਗਾ ਬਚਨ ਜੇ, ਅਰਦਾਸ ਕਰਕੇ ਜਾਇਆ ਜੇ, ਇਹ ਬਚਨ ਕਿਤੇ ਸਾਡੀ ਜ਼ਿੰਦਗੀ ਦਾ ਵੀ ਤਸੱਵਰ ਬਣੇ, ਸਾਡਾ ਵੀ ਕਿਤੇ ਸ਼ਿੰਗਾਰ ਬਣੇ। ਕਹਿਣ ਲੱਗੇ, ਤੂੰ ਮੇਰੇ ਗਲ ਵਿੱਚ ਕੀਮਤੀ ਮਾਲਾ ਪਾਏ, ਇਹ ਮੇਰੇ ਗੁਰੂ ਗੋਬਿੰਦ ਸਿੰਘ ਦੀ ਤੋਹੀਨ ਹੈ। ਪੁੱਛਿਆ ਕਿਵੇਂ? ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਦੀਨ ਦੁਨੀਆ ਦਾ ਮਾਲਕ, ਇਹ ਸ਼ਹਿਨਸ਼ਾਹ ਹੈ, ਇਹ ਕੋੜਾਂ ਖੰਡਾਂ ਬ੍ਰਹਮੰਡਾਂ ਦਾ ਮਾਲਕ, ਜਿਹੜਾ ਗੁਰੂ ਗੋਬਿੰਦ ਸਿੰਘ ਸਾਹਮਣੇ ਹੋਏ ਤੇ ਉਹਦਾ ਸਿੱਖ ਕਿਸੇ ਬਾਦਸ਼ਾਹ ਤੋਂ ਕੋਈ ਖਿੱਲਤ ਲੈ ਇਹ ਖੋ ਨਹੀਂ ਸਕਦਾ। ਮੈਨੂੰ ਲੋੜ ਪਏਗੀ ਤੇ ਮੈਂ ਆਪਣੇ ਗੁਰੂ ਗੋਬਿੰਦ ਸਿੰਘ ਤੋਂ ਮੰਗਾਂਗਾ, ਮੈਂ ਭਿਖਾਰੀ ਗੁਰੂ ਗੋਬਿੰਦ ਸਿੰਘ ਦਾ ਖਾਂ, ਗੁਰੂ ਤੋਂ ਬਿਨਾਂ ਇਹ ਸਿੱਖ ਕਿਸੇ ਅੱਗੇ ਝੁਕ ਵੀ ਨਹੀਂ ਹੋ ਸਕਦਾ। ਆਖੋ ਸਤਨਾਮ। ਗੁਰੂ ਕਿਰਪਾ ਕਰੇ ਸਿੱਖੋ, ਤੁਮੈ ਛਾੜ ਕੋਈ ਅਵਰ ਨਾ ਧਿਆਉ, ਜੋ ਬਰ ਚਾਹੋ ਸੋ ਤੁਮ ਤੇ ਪਾਉ। ਇਹ ਅਰਦਾਸ ਕਰਿਆ ਕਰੋ, ਸਤਿਗੁਰੂ ਪਾਏ ਗਏ ਜਬ ਤੇ ਤੁਮਰੇ, ਤਬ ਤੇ ਕਉ ਆਂਖ ਅੱਖ ਚੁੱਕ ਕੇ ਵੀ ਨਹੀਂ, ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਸਤਿਗੁਰੂ ਕਿਰਪਾ ਕਰੇ, ਮਾਲਕ ਬਖਸ਼ਿਸ਼ ਕਰੇ। ਬੇਨਤੀ ਕਰ ਰਿਹਾ ਸਾਂ, ਜਦੋਂ ਤਾਂ ਇਹ ਜੀਵਨ ਦਾ ਆਚਰਣ ਹੋਏ, ਗੁਰਮਤਿ ਦੇ ਸਿਧਾਂਤ ਤੇ ਚੱਲੀਏ, ਫਿਰ ਗੁਰੂ ਦੀ ਆਗਿਆ ਵਿੱਚ ਰਵਾਂਗੇ, ਫਿਰ ਯਕੀਨ ਜਾਣਿਆ ਜੇ ਫਿਰ ਆਨੰਦ ਦੀ ਜਿੱਥੋਂ ਆਪਾਂ ਆਰੰਭਤਾ ਕੀਤੀ ਸੀ ਉਸ ਆਨੰਦ ਦੇ ਮੰਡਲ ਵਿੱਚ ਆਤਮਾ ਜਿਉਂਦੀ ਏ। ਸਤਿਗੁਰੂ ਕਿਰਪਾ ਕਰੇ, ਸਤਿਗੁਰੂ ਰਹਿਮਤ ਕਰੇ, ਜੋ ਆਪ ਜੀ ਨੇ ਸੁਣਿਆ ਇਹਨੂੰ ਆਪਾਂ ਕਮਾ ਸਕੀਏ। ਆਓ ਇੱਕ ਧਾਰਨਾ ਦਾਸ ਪੜ੍ਹੇਗਾ, ਫਿਰ ਮਹਾਂਪੁਰਸ਼ਾਂ ਨੇ ਮਨੋਹਰ ਬਚਨਾਂ ਦੇ ਨਾਲ ਆਪ ਜੀ ਨੂੰ ਨਿਹਾਲ ਕਰਨਾ। ਸਾਰੇ ਕਿਰਪਾ ਕਰਿਆ ਜੇ। ਭਾਈ ਰੋਸ਼ਨ ਸਿੰਘ ਵਰਗਾ ਸਿਦਕ ਤੇ ਬੀਬੀ ਸੁਰਿੰਦਰ ਕੌਰ ਵਰਗੀ ਆਸਥਾ ਉਸ ਗੁਰੂ ਗੋਬਿੰਦ ਸਿੰਘ ਅੱਗੇ, ਉਸ ਸਤਿਗੁਰੂ ਦੇ ਅੱਗੇ, ਤੇ ਇਸੇ ਤਰ੍ਹਾਂ ਬੀਬੀ ਹਰਸ਼ਰਨ ਕੌਰ ਜਿਹਦੀ ਸਾਂਝ ਪਾ ਰਿਹਾ ਸਾਂ, ਉਸ ਵਰਗਾ ਕਿਤੇ ਕਿਰਦਾਰ ਮੰਗ ਕੇ ਜਾਓ। ਆਓ ਸਾਰੇ ਕਿਰਪਾ ਕਰੋ, ਸਾਰੇ ਗੁਰੂ ਅੱਗੇ ਤਰਲਾ ਲਈਏ, ਸਮਾਪਤੀ ਹੈ। ਸਾਰੇ ਬੇਨਤੀ ਕਰੀਏ, ਸਤਿਗੁਰੂ ਤੇਰੇ ਖਾਂ ਤੇਰੇ ਬਣ ਕੇ ਕਿਤੇ ਜ਼ਿੰਦਗੀ ਲੰਘ ਜਾਏ। ਸਾਰੇ ਅਰਦਾਸ ਕਰਿਆ ਜੇ ਜੀ। ਤੁਝ ਬਿਨ ਕਵਨ ਹਮਾਰਾ ਵਾਹਿਗੁਰੂ, ਤੁਝ ਬਿਨ ਕਵਨ ਹਮਾਰਾ, ਤੁਝ ਬਿਨ ਕਵਨ ਹਮਾਰਾ ਵਾਹਿਗੁਰੂ, ਤੁਝ ਬਿਨ ਕਵਨ ਹਮਾਰਾ, ਤੁਝ ਬਿਨ ਓਏ ਮੇਰੇ ਪ੍ਰੀਤਮ ਪ੍ਰਾਨ ਆਧਾਰਾ, ਮੇਰੇ ਪ੍ਰੀਤਮ ਪ੍ਰਾਨ ਆਧਾਰਾ, ਮੇਰੇ ਪ੍ਰੀਤਮ।